ਮੈਂ ਤੁਹਾਡਾ ਧੰਨਵਾਦੀ ਹਾਂ ਭੈਣੀ ਸੁਰਿੰਦਰ ਦਾ, ਤੁਹਾਡਾ ਸਾਰਿਆਂ ਦਾ। ਤੁਸੀਂ ਸਾਰੇ ਨਾਮ ਹੋ ਗਏ। ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਇਲੈਕਸ਼ਨ ਦਾ ਦੌਰ ਹੈ, ਵੋਟਾਂ ਦਾ ਟਾਈਮ ਹੈ ਤੇ ਵੋਟਾਂ ਦੇ ਲਈ ਸਾਰਿਆਂ ਨੇ ਸਾਰਿਆਂ ਨੇ ਕਹਿਣਾ ਹੈ। ਪਰ ਮੈਂ ਕੁਝ ਗੱਲਾਂ ਆਪਣੇ ਸਮਾਜ ਨਾਲ ਕਰਨ ਵਾਸਤੇ ਆਇਆ ਕਿ ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਵੋਟ ਦਾ ਅਧਿਕਾਰ ਜਿਹੜਾ ਸਾਨੂੰ ਮਿਲਿਆ, ਉਹਦੇ ਪਿੱਛੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਕਿੰਨੀ ਵੱਡੀ ਕੁਰਬਾਨੀ ਕਰਨੀ ਪਈ ਹੈ, ਸਾਨੂੰ ਇਹ ਯਾਦ ਭੁੱਲ ਗਏ। ਜਿਸ ਦਿਨ ਗੋਲਮੇਜ ਕਾਨਫਰੰਸ ਹੋ ਰਹੀ ਸੀ ਤੇ ਗੋਲਮੇਜ ਕਾਨਫਰੰਸ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਮੀਟਿੰਗ 'ਚ ਜਾਣਾ ਸੀ, ਤਾਂ ਉਹਨਾਂ ਦੇ ਭਰਾ ਨੇ ਜਾ ਕੇ ਉਹਨਾਂ ਨੂੰ ਫਿਰ ਸਟੇਸ਼ਨ ਤੇ ਦੱਸਿਆ ਕਿ ਭੀਮ ਰਾਓ ਅੰਬੇਡਕਰ ਜੀ, ਤੁਹਾਡੇ ਬੇਟੇ ਦੀ ਸ਼ਾਮ ਦੀ ਮੌਤ ਹੋ ਗਈ। ਸੱਤ ਸਾਲ ਦਾ ਬੇਟਾ ਬਾਬਾ ਸਾਹਿਬ ਅੰਬੇਡਕਰ ਦਾ ਮਰ ਗਿਆ ਸੀ। ਤੇ ਬਾਬਾ ਸਾਹਿਬ ਅੰਬੇਡਕਰ ਨੂੰ ਜਦੋਂ ਇਹ ਗੱਲ ਕਹੀ ਗਈ ਕਿ ਆਓ ਉਹਨਾਂ ਦਾ ਸੰਸਕਾਰ ਕਰਨਾ ਹੈ, ਉਹਨਾਂ ਨੂੰ ਆਪਾਂ ਸੰਸਕਾਰ ਕਰਦੇ ਹਾਂ, ਤੇ ਬਾਬਾ ਸਾਹਿਬ ਅੰਬੇਡਕਰ ਦੀ ਕੁਰਬਾਨੀ ਦੇਖੋ, ਅਸੀਂ ਉਸ ਕੁਰਬਾਨੀ ਦੇ ਮੁੱਲ ਨੂੰ ਸਮਝਿਆ ਨਹੀਂ। ਉਹਦੀ ਕੁਰਬਾਨੀ, ਉਹਨੇ ਕਿਹਾ ਤੁਸੀਂ ਸੰਸਕਾਰ ਕਰ ਦਿਓ, ਕੌਣ ਬੰਦਾ ਹੈ ਆਪਦੇ ਬੱਚੇ ਦੀ ਡੈੱਡ ਬੋਡੀ ਘਰੇ ਛੱਡ ਕੇ ਸਾਡੇ ਲੋਕਾਂ ਨੂੰ ਮਾਣ ਸਨਮਾਨ ਦਿਵਾਉਣ ਵਾਸਤੇ ਚਲਾ ਜਾਵੇ? ਹੈ ਕੋਈ ਕੁਰਬਾਨੀ ਵੱਡੀ ਕੁਰਬਾਨੀ ਕਰ ਸਕਦਾ? ਤੇ ਬਾਬਾ ਸਾਹਿਬ ਨੇ ਕਿਹਾ ਕਿ ਜੇ ਮੈਂ ਅੱਜ ਉਸ ਮੀਟਿੰਗ 'ਚ ਨਾ ਗਿਆ ਤਾਂ ਇਹ ਕਰੋੜਾਂ ਦਲਿਤ ਲੋਕ ਜਿਹੜੇ ਆ ਨਾ, ਐਸਸੀ ਬੀਸੀ ਸਮਾਜ ਦੇ ਲੋਕ, ਇਹਨਾਂ ਨੂੰ ਅਧਿਕਾਰ ਨਹੀਂ ਮਿਲਣਾ ਤੇ ਇਹਨਾਂ ਨੇ ਮਰ ਜਾਣਾ ਹੈ। ਅੱਜ ਮੇਰਾ ਇਕੱਲਾ ਬੱਚਾ ਮਰਿਆ ਤੇ ਮੈਂ ਕਰੋੜਾਂ ਦਲਿਤਾਂ ਨੂੰ ਮਰਨ ਨਹੀਂ ਦੇਣਾ। ਇਸ ਕਰਕੇ ਤੁਸੀਂ ਬੱਚੇ ਦੀ ਮਿੱਟੀ ਸਿਉਂ ਦਿਓ ਤੇ ਮੈਂ ਇਹਨਾਂ ਨੂੰ ਵੋਟ ਦਾ ਅਧਿਕਾਰ ਦੇ। ਯਾਰ, ਉਸ ਬੰਦੇ ਨੇ, ਉਸ ਮਹਾਨ ਪੁਰਸ਼ ਨੇ ਸਾਨੂੰ ਆਪਦੇ ਬੱਚੇ ਦੀ ਕੁਰਬਾਨੀ ਨੂੰ ਦੇ ਕੇ ਇਹ ਵੋਟ ਦਾ ਹੱਕ ਲੈ ਕੇ ਦਿੱਤਾ, ਜਿਸ ਵੋਟ ਨੂੰ ਬਹੁਤ ਸਾਰੇ ਲੋਕ ਪਊਆ ਪਊਆ ਸ਼ਰਾਬ ਦੇ ਵੇਚ ਵੜ ਪੰਜ ਪੰਜ ਸੌ ਰੁਪਏ ਪਿੱਛੇ ਵੇਚਦੇ। ਉਹਨਾਂ ਲੋਕਾਂ ਨੂੰ ਮੈਂ ਤੁਸ ਤੁਹਾਡੇ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਸਾਨੂੰ ਬਾਬਾ ਸਾਹਿਬ ਅੰਬੇਡਕਰ ਦੀ ਕੁਰਬਾਨੀ ਨੂੰ ਭੁੱਲਣਾ ਨਹੀਂ ਚਾਹੀਦਾ। ਇਸ ਵੋਟ ਦਾ ਅਧਿਕਾਰ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਸੰਵਿਧਾਨ ਬਣਾਉਣ ਵਾਲੀ ਕਮੇਟੀ ਦਾ ਚੇਅਰਮੈਨ ਬਣਾਇਆ ਗਿਆ। ਉਹਨਾਂ ਨੇ ਸੰਵਿਧਾਨ ਬਣਾਇਆ ਔਰ ਉਸ ਸੰਵਿਧਾਨ ਦੇ ਵਿੱਚ ਜਿਹੜੀਆਂ ਔਰਤਾਂ ਨੂੰ ਕਿਹਾ ਗਿਆ ਸੀ, ਮਨੂ ਸਿਮਰਤੀ ਕਹਿੰਦੀ ਹੈ, ਢੋਲ ਸ਼ੂਦਰ ਔਰ ਨਾਰੀ ਸਭ ਤਾੜਨ ਕੇ ਅਧਿਕਾਰੀ, ਮਤਲਬ ਢੋਲ ਜਿਹੜੇ ਸਾਰੇ ਕੁੱਟਣ ਵਾਲੇ ਹੈ, ਮਨੂ ਸਿਮਰਤੀ ਇਹ ਕਹਿੰਦੀ ਹੈ, ਜਿਹੜੀ ਸਿਮਰਤੀ ਨੂੰ ਮੋਦੀ ਤੇ ਅਮਿਤ ਸ਼ਾਹ ਲਾਗੂ ਕਰਨਾ ਚਾਹੁੰਦੇ ਆ। ਤੇ ਬਾਬਾ ਸਾਹਿਬ ਅੰਬੇਡਕਰ ਨੇ ਔਰਤ ਨੂੰ ਬਰਾਬਰ ਦਾ ਅਧਿਕਾਰ ਦਿੱਤਾ। ਅੱਜ ਤਾਂ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣ ਸਕੀ, ਪਾਟਲ ਜੀ ਰਾਸ਼ਟਰਪਤੀ ਬਣ ਸਕੀ। ਅੱਜ ਪੰਚਾਇਤ ਮੈਂਬਰ ਤੋਂ ਲੈ ਕੇ, ਕੌਂਸਲਰ ਤੋਂ ਲੈ ਕੇ ਮੰਤਰੀਆਂ ਤੱਕ, ਪ੍ਰਧਾਨ ਮੰਤਰੀਆਂ ਤੱਕ ਪਹੁੰਚੀਆਂ ਤਾਂ ਬਾਬਾ ਸਾਹਿਬ ਅੰਬੇਡਕਰ ਦੀ ਦੇਣ ਤੇ ਬਾਬਾ ਸਾਹਿਬ ਅੰਬੇਡਕਰ ਦੀ ਕੁਰਬਾਨੀ ਤੋਂ। ਕਾਂਗਰਸ ਪਾਰਟੀ ਨੇ ਹਮੇਸ਼ਾ ਦਲਿਤਾਂ ਨੂੰ ਮਾਨ ਸਨਮਾਨ ਦੇਣ ਦਾ ਕੰਮ ਕੀਤਾ। ਕਾਂਗਰਸ ਪਾਰਟੀ ਨੇ ਗਿਆਨੀ ਜੈਲ ਸਿੰਘ ਨੂੰ ਰਾਸ਼ਟਰਪਤੀ ਬਣਾਇਆ, ਜਿਹੜਾ ਮਿਸਟਰ।